ਭੂਰੀ ਵਾਲੀ ਨਾਮ ਲੇਵਾ ਸਾਧ ਸੰਗਤ ਨੂੰ ਅੱਜ ਦੇ ਦਿਨ ਤੇ ਜਿੱਥੇ ਵੇਦਾਂਤ ਆਚਾਰੀਆ ਚੇਤਨਾ ਨੰਦ ਜੀ ਦੇ ਜਨਮ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ, ਉੱਥੇ ਨਾਲ ਅੱਜ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਦੋਸਤੋ ਸਾਂਝੀ ਕਰਨ ਜਾ ਰਹੇ ਹਾਂ ਕਿ ਹਰ ਸਾਲ ਜਿਹੜਾ ਬਾਬਾ ਜੀ ਦਾ ਉੱਚੀ ਟਿੱਬੀ ਤੇ ਅਸਥਾਨ ਸਥਿਤ ਹੈ ਬਾਬਾ ਕਰੋਲੀਆ ਜੀ ਦਾ karolgarh, ਅੱਜ ਅਸੀਂ karolgarh ਦੇ ਦਰਬਾਰ ਤੇ ਖੜੇ ਹਾਂ, ਜਿੱਥੇ ਹਰ ਸਾਲ ਵਾਂਗ ਇਸ ਵਾਰ ਇੱਕੀਵਾਂ sabheaycharak mela ਜਿਹੜਾ ਹੋਣ ਜਾ ਰਿਹਾ, ਜਿਹੜਾ ਪਰਸੋਂ ਨੂੰ ਹੋਣਾ ਹੈ, ਐਤਵਾਰ ਦਿਨ ਬਾਈ ਤਰੀਕ ਨੂੰ ਹੋਣ ਵਾਲਾ ਹੈ, ਜਿੱਥੇ ਹਿੰਮਤ ਸੰਧੂ, ਗੁਰਲੇਜ਼ ਅਖਤਰ, ਕੁਲਵਿੰਦਰ ਕੈਲੀ ਸਮੇਤ ਅਨੇਕਾਂ ਕਲਾਕਾਰ ਜਿਹੜੇ ਤੁਹਾਡਾ ਮਨੋਰੰਜਨ ਕਰਨਗੇ। ਸੋ ਇਸ ਕਰਕੇ ਤੁਹਾਨੂੰ ਜਿੱਥੇ ਅਸੀਂ ਭਰਵਾਂ ਸੱਦਾ ਦਿੰਦੇ ਹਾਂ ਕਿ ਤੁਸੀਂ ਹੁੰਮ ਹਮਾ ਕੇ ਪਰਸੋਂ ਨੂੰ ਬਾਈ ਤਰੀਕ ਦਿਨ ਐਤਵਾਰ ਨੂੰ ਬਾਬਾ karolgarh ਸੇਵਾ ਸੁਸਾਇਟੀ ਪਿੰਡ ਘਾਹੀ ਮਾਜਰਾ ਬੱਗੂਵਾਲ ਦੇ ਵੱਲੋਂ ਆਯੋਜਿਤ ਕਿ ਜਿਹੜਾ ਕੀਤਾ ਜਾ ਰਿਹਾ ਇਹ sabheaycharak mela, ਇਹਦੇ ਵਿੱਚ ਜ਼ਰੂਰ ਤੁਸੀਂ ਦਰਸ਼ਨ ਦੇਣੇ ਹੈ। ਤੇ ਬਲੱਡ ਬੈਂਕ ਅਨੰਦਪੁਰ ਸਾਹਿਬ ਦੀ ਟੀਮ ਵੱਲੋਂ ਖੂਨਦਾਨ ਕੈਂਪ ਵੀ ਉਸ ਦਿਨ ਹੁੰਦਾ ਹੈ। ਸੋ ਨਾਲ ਸਾਡੇ ਅੱਜ ਪ੍ਰਬੰਧਕ ਖੜੇ ਆ ਸਾਰੇ, ਨਾਲ ਤੁਸੀਂ ਦੇਖ ਸਕਦੇ ਹੋ ਸੁਰਿੰਦਰ ਕੁਮਾਰ ਜੀ, ਜਿਨ੍ਹਾਂ ਨੂੰ ਛਿੰਦਾ ਕਿਹਾ ਜਾਂਦਾ, ਪ੍ਰਧਾਨ ਜੀ ਸੇਵਾ ਸੁਸਾਇਟੀ ਦੇ ਪ੍ਰਧਾਨ ਖੜੇ ਆ, ਨਾਲ ਐਡਵੋਕੇਟ ਬਨਾਰਸੀ ਦਾਸ ਜੀ ਖੜੇ ਆ, ਨਾਲ ਮੀਤ ਵੀਰ ਜੀ ਖੜੇ ਆ, ਤੇ ਇੱਧਰ ਅੰਕਲ ਰਾਮ ਕਿਸ਼ਨ ਜੀ ਮੇਰੇ ਨਾਲ ਖੜੇ ਆ, ਤੇ ਨਾਲ ਦਵਿੰਦਰ ਸ਼ਰਮਾ ਜੀ ਖੜੇ ਆ, ਉਹਨਾਂ ਦਾ ਵੀ ਧੰਨਵਾਦ ਹੈ, ਤੇ ਨਾਲ ਤਰਸੇਮ ਜੀ ਖੜੇ ਆ, ਹਰਵੰਸ ਜੀ ਖੜੇ ਆ। ਸੋ ਪ੍ਰਧਾਨ ਜੀ, ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ ਜੀ?
ਤਿਆਰੀਆਂ ਫੁੱਲ ਚੱਲ ਰਹੀਆਂ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤਿਆਰੀਆਂ ਉਧਰ ਦੇਖੋ, ਤਿਆਰੀਆਂ ਪੂਰੀਆਂ ਚੱਲ ਰਹੀਆਂ?
ਪੂਰੀਆਂ ਪੂਰੀਆਂ ਤਿਆਰੀਆਂ ਜੀ।
ਤਿਆਰੀਆਂ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀਆਂ ਜੀ।
ਕੀ ਕੀ ਇਸ ਟਾਈਮ ਕਿਆ ਕਿਆ ਹੋ ਰਿਹਾ?
ਇਸ ਟਾਈਮ ਪੂਰੀਆਂ ਫੁੱਲ ਤਿਆਰੀਆਂ ਕਰ ਰਹੇ ਜੀ।
ਟੈਂਟ ਵਗੈਰਾ ਲੱਗ ਰਿਹਾ ਸਾਰਾ ਕੁਝ ਹੈ?
ਲੱਗ ਰਿਹਾ, ਲੱਗ ਰਿਹਾ ਜੀ, ਲੱਗ ਰਿਹਾ ਜੀ।
ਤੇ ਭਾਗਵਤ ਦੇ ਜਿਹੜੇ ਭੋਗ ਆ ਉਹ ਕਦ ਪਾਏ ਜਾਣਗੇ?
ਉਹ ਕੱਲ ਪਾਏ ਜਾਣੇ ਸ਼ਨੀਵਾਰ ਜੀ।
ਕੱਲ ਕੱਲ ਹੈ? ਕੱਲ ਪਾਏ ਜਾਣਗੇ।
ਹਾਂਜੀ, ਸ਼ਨੀਵਾਰ ਜੀ। ਹਾਂਜੀ।
ਤੇ
ਕੱਲ੍ਹ ਸਵੇਰੇ ਸਾਢੇ ਅੱਠ ਵਜੇ ਤੋਂ ਲੈ ਕੇ ਹਵਨ ਪਾਊਂਗਾ ਦਸ ਵਜੇ ਤੱਕ, ਔਰ ਸਾਥ ਮੇਂ ਭੋਗ ਦੀ ਜਿਹੜੀ ਤਿਆਰੀ ਹੋਊਗੀ ਔਰ ਸਤਸੰਗ ਵੀ ਵਿੱਚ ਰਹੇਗਾ ਪੰਡਿਤ ਜੀ ਦਾ, ਔਰ ਸਾਰੇ ਹੀ ਮਤਲਬ ਲੰਗਰ ਵੀ ਚਲੇਗਾ ਬਾਬਾ ਜੀ ਦਾ, ਔਰ ਨਾਲ ਲੱਗਦਾ ਹਵਨ ਤੋਂ ਬਾਅਦ ਮਤਲਬ ਬਾਰਾਂ ਵਜੇ ਪੂਰਾ ਭੋਗ ਪਾਊਂਗਾ ਜੀ ਮਹਾ ਭਾਗਵਤ ਗੀਤਾ ਦਾ ਜੀ।
ਜੀ। ਤੇ ਵਕੀਲ ਸਾਹਿਬ, ਤੁਸੀਂ ਵੀ ਆਪਣੇ ਵੱਲ ਤੇ ਬੇਨਤੀ ਕਰਦੇ ਹੋ ਇਲਾਕੇ ਨੂੰ, ਜ਼ਿਲ੍ਹਾ ਰੋਪੜ ਨੂੰ, ਤੇ ਵੱਧ ਤੋਂ ਵੱਧ ਜਿਹੜੀ ਸੰਗਤ ਆਵੇ
ਆ, ਮੇਰੇ ਵੱਲੋਂ ਬਾਬਾ karolgarh ਦੀ ਮਿਹਰਬਾਨੀ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ ਹੈ, ਮੇਰੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਜਦੋਂ ਮੇਲੇ ਦੇ ਵਿੱਚ ਬਾਈ ਤਰੀਕ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਲਾਸਟ ਮੂਮੈਂਟ ਤੱਕ ਸਾਰੇ ਪ੍ਰੋਗਰਾਮ ਕਾਰੀ ਕਾਰਿ ਆਪਣਾ ਕਲਾਕਾਰ ਆ ਰਹੇ ਨੇ, ਬੜੇ ਬੜੇ ਕਲਾਕਾਰ ਆ ਰਹੇ ਨੇ, ਉਹ ਵੀ ਸੱਭਿਆਚਾਰਕ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਹਾਜ਼ਰ ਹੋਣ ਦੀ ਕਿਰਪਾ ਕਰੋ।
ਪਰਸੋਂ ਨੂੰ ਮੇਲੇ 'ਚ। ਸੋ ਨਾਲ ਪ੍ਰਧਾਨ ਜੀ, ਤੁਸੀਂ ਵੀ ਆਪਣੇ ਵੱਲ ਤੇ ਬੇਨਤੀ ਕਰ ਦਿਓ ਪਲੀਜ਼।
ਹਾਂਜੀ, ਸਾਰੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਮੇਲੇ 'ਚ ਬਾਬਾ karolgarh ਪਹੁੰਚੋ
ਤੁਸੀਂ ਵੀ ਬੇਨਤੀ ਕਰ ਦਿਓ।
ਸੋ ਦੇਖਿਆ, ਸਭਨਾਂ ਨੇ ਬੇਨਤੀ ਕਰਤੀ ਤੇ ਇੱਕ ਵਾਰ ਫੇਰ ਮੈਂ ਕਮਲਜੀਤ ਸੈਣੀ, ਉਸ ਦਿਨ ਪੂਰਾ ਸਹਿਯੋਗ ਐਜ਼ ਅ ਮੰਚ ਸੰਚਾਲਕ ਮੇਰੇ ਵੱਲੋਂ ਰਹੇਗਾ। ਮੇਰੇ ਵੱਲੋਂ ਵੀ ਆਪ ਸਭ ਨੂੰ ਹੱਥ ਜੋੜ ਕੇ ਅਪੀਲ ਹੈ, ਜਿੱਥੋਂ ਤੱਕ ਵੀ ਇਹ ਵੀਡੀਓ ਜਾ ਰਹੀ ਹੈ, ਸਾਰੇ ਸਰੋਤਿਆਂ ਨੂੰ ਮੇਰੀ ਬੇਨਤੀ ਹੈ ਕਿ ਬਾਈ ਤਰੀਕ ਦਿਨ ਐਤਵਾਰ ਨੂੰ ਬਾਬਾ ਕਰੋਲਗੜ੍ਹ ਸੇਵਾ ਸੁਸਾਇਟੀ ਪਿੰਡ ਘਾਹੀ ਮਾਜਰਾ ਬੱਗੂਵਾਲ ਦੇ ਵੱਲੋਂ ਬਾਬਾ ਕਰੋਲੀਆ ਜੀ ਦੀ ਯਾਦ ਨੂੰ ਸਮਰਪਿਤ ਇੱਕੀਵਾਂ ਵਿਸ਼ਾਲ sabheaycharak mela ਜਿਹੜਾ ਕਰਵਾਇਆ ਜਾ ਰਿਹਾ। ਆਪ ਸਭ ਨੂੰ ਇੱਕ ਵਾਰ ਫੇਰ ਬੇਨਤੀ ਹੈ ਕਿ ਇਸ ਮੇਲੇ ਦੇ ਵਿੱਚ, ਕਿਉਂਕਿ ਦਰਸ਼ਕਾਂ ਦੇ ਨਾਲ ਹੀ ਮੇਲੇ ਸੋਭਦੇ ਹੈ, ਇਸ ਕਰਕੇ ਤੁਹਾਡੀ ਅਸੀਂ ਬੜੀ ਬੇਸਬਰੀ ਦੇ ਨਾਲ ਬਾਈ ਤਰੀਕ ਦਿਨ ਐਤਵਾਰ ਨੂੰ ਜਿਹੜੀ ਆ ਉਡੀਕ ਕਰਾਂਗੇ, ਵੇਟ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you very much.